ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਹੋਰ ਸੁਣਾਓ ਕਿਵੇਂ ਜੀ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਲਓ ਜੀ, ਡੇਢ ਵੱਜ ਗਿਆ ਤਾਂ ਆਪਾਂ ਚੱਲੇ ਆ ਤੇਰਵੇਂ ਤੇ, ਕਿਉਂਕਿ ਗਵਾਂਢੀਆਂ ਦੇ ਘਰ ਛੋਟੀ ਜੀ ਬੇਟੀ ਹੋਈ ਹੈ।
ਚੱਲ ਗੁਆਂਢੀਆਂ ਦੇ ਘਰ ਚੱਲੀਏ।
ਗਵਾਂਢੀਆਂ ਦੇ ਘਰ ਚੱਲੀਏ। ਆ ਸੂਟ ਮੇਰਾ ਕਿੰਨਾ ਵਧੀਆ ਲੱਗਣ ਡਿਆ ਅੱਜ। ਮੈਂ ਪੀਲੀ ਚੁੰਨੀ
ਆਪਣੇ ਗਰੁੱਪ 'ਚ ਪਾਵਾਂ।
ਕਾਹਦੀ?
ਉਹ ਚੰਡੀਗੜ੍ਹ ਵਾਲੀ 'ਚ।
ਕਿਹੜਾ ਗਰੁੱਪ? ਆਪਾਂ ਜਾ ਰਹੇ ਹਾਂ ਹੁਣ ਗਵਾਂਢੀਆਂ ਦੇ ਘਰ ਤੇਰ੍ਹਵੇਂ ਤੇ। ਉਹਨਾਂ ਦੇ ਘਰ ਹੋਈ ਛੋਟੀ ਜਿਹੀ ਗੁੜੀਆ ਤੇ ਉਹਦਾ ਅੱਜ ਤੇਰ੍ਹਵਾਂ ਵਾ ਤੇ ਸਾਨੂੰ ਉਹਨਾਂ ਨੇ ਸੱਦਾ ਭੇਜਿਆ ਹਨਾ। ਚੰਡੀਗੜ੍ਹ ਵਾਲੀ ਕਿਹੜੀ?
ਚੰਡੀਗੜ੍ਹ
ਕੁੜੀਏ ਨੀ ਚੰਡੀਗੜ੍ਹ ਵਾਲੀ। ਨਹੀਂ, ਪੀਲਾ ਸੂਟ ਉਦਾਂ ਵੇਖ ਵੀਡੀਓ 'ਚ ਕਿੰਨਾ ਵਧੀਆ ਲੱਗਦਾ ਹਨਾ ਉਦਾਂ।
ਤੂੰ ਏਦਾਂ ਕਰੀ।
ਹਾਂ, ਤੇ ਪੀਲਾ ਫੇਰ ਸਮਾ ਕੇ ਬਹਿ ਜੀ, ਹੁਣ ਨਹੀਂ ਮੈਂ ਲੈਣਾ। ਨਹੀਂ ਨਹੀਂ, ਉਦਾਂ ਮੈਂ ਕਿਹਾ ਮੈਂ ਕਦੇ ਕਦੀ ਲਿਆਈ ਨਹੀਂ ਨਾ ਮੈਂ ਚੁੰਨੀ ਪੀਲੀ ਨਾਲ, ਤਾਂ ਵੀ ਕਿੰਨੀ ਵਧੀਆ ਉਦਾਂ ਲੱਗਣ ਡਈ ਹਨਾ। ਦਿਲ ਜੀ, ਇਹ ਆਪਾਂ ਲਿਆਂਦਾ ਆਪਣੇ ਗਵਾਂਢੀਆਂ ਦੇ ਘਰੋਂ ਤੋੜ ਕੇ, ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਇਹਦਾ ਨਾਂ ਕੀ ਆ। ਤੇ ਇਹਦੀਆਂ ਬੜੀਆਂ ਵਧੀਆ ਫਾੜੀਆਂ ਨਿਕਲਦੀਆਂ ਵਿੱਚੋਂ, ਸੰਗਤਰੇ ਵਾਂਗੂ ਛਿੱਲ ਕੇ ਖਾਈਦਾ। ਬੜੇ ਲੱਗੇ ਉਹਨਾਂ ਦੇ, ਤੇ ਅੱਜ ਆਪਾਂ ਇੱਕ ਇਹ ਲੈ ਕੇ ਆਏ ਹਾਂ, ਬਾਅਦ 'ਚ ਫੇਰ ਕਿਸੇ ਦਿਨ ਲਿਆਵਾਂਗੇ ਉਹਨਾਂ ਦੇ।
ਤੇ ਇਸ ਫਲ ਨੂੰ ਆਪਾਂ ਕਹਿੰਦੇ ਆ ਚਗੋਦਰਾ, ਤੁਹਾਡੇ ਪਤਾ ਨਹੀਂ ਕੀ ਕੀ ਭਾਸ਼ਾ ਵਿੱਚ ਕਹਿੰਦੇ ਹੋਣਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਸਾਡੀ ਚਾਹ ਬਣ ਗਈ ਆ ਤੇ ਹੁਣ ਪੀਵਾਂਗੇ ਚਾਹ, ਤੇ ਤੁਸੀਂ ਵੀ ਪੀ ਲਓ। ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਚਾਹ ਪੀ ਕੇ, ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਪੂਰਾ ਲਾਸਟ ਤੱਕ ਦੇਖਿਓ। ਜੀ, ਤੇਰ੍ਹਵੇਂ ਤੇ ਆਪਾਂ ਗਏ ਸੀ ਤੇ ਉੱਥੋਂ ਦੀ ਹੀ ਵੀਡੀਓ ਨਹੀਂ ਸੀ ਬਣਾਈ, ਕਿਉਂਕਿ ਕਈਆਂ ਨੂੰ ਵੀਡੀਓ ਦੇ ਵਿੱਚ ਆਉਣਾ ਪਸੰਦ ਆ, ਕਈਆਂ ਨੂੰ ਨਹੀਂ ਪਸੰਦ, ਤਾਂ ਆਪਾਂ ਇਸ ਕਰਕੇ ਕਿਸੇ ਨੂੰ ਜ਼ਬਰਦਸਤੀ ਵੀਡੀਓ ਵਿੱਚ ਨਹੀਂ ਲੈਂਦੇ ਹੈਗੇ। ਤੇ ਹੁਣ ਅਸੀਂ ਲੱਗੇ ਸੀ ਬਣਾਉਣ ਸਬਜ਼ੀ ਰਾਤ ਦੀ, ਕਿਉਂਕਿ ਦੁਪਹਿਰੇ ਤੇ ਆਪਾਂ ਉਹ ਗਵਾਂਢੀਆਂ ਦੇ ਘਰੋਂ ਤੇਰ੍ਹਵੇਂ ਤੇ ਖਾ ਆਏ ਸੀ। ਤੇ ਆਪਾਂ ਹੁਣ ਬਣਾਵਾਂਗੇ ਸਬਜ਼ੀ। ਤੇ ਆਪਾਂ ਰੱਖ ਦਿੱਤਾ ਪਾਣੀ ਗਰਮ, ਤੇ ਇਹਨੂੰ ਇਹਦੇ ਵਿੱਚ ਐਡ ਕਰਾਂਗੇ ਅਸੀਂ ਧੋ ਕੇ ਰੱਖ ਲਏ ਨੇ ਚਣੇ, ਆਲੂ, ਟਮਾਟਰ, ਤੇ ਆਪਾਂ ਟਮਾਟਰ ਵਿੱਚ ਨਹੀਂ ਪਾਇਆ ਹੈਗਾ। ਤੇ ਹੁਣ ਆਪਾਂ ਇੱਕ ਚਮਚ ਨਮਕ ਦਾ ਪਾਵਾਂਗੇ ਤੇ ਇਹਨੂੰ ਫਿਰ ਬੰਦ ਕਰਕੇ ਕੁੱਕਰ ਨੂੰ ਤੇ ਚਾਰ ਪੰਜ ਸੀਟੀਆਂ ਲਗਾਵਾਂਗੇ। ਤੇ ਇਸ ਤਰ੍ਹਾਂ ਸਬਜ਼ੀ ਬਣਾਉਣ ਨਾਲ ਬਹੁਤ ਜ਼ਿਆਦਾ ਸਬਜ਼ੀ ਸਵਾਦ ਬਣਦੀ ਆ। ਲਓ ਜੀ, ਚਾਰ ਪੰਜ ਸੀਟੀਆਂ ਲਵਾਉਣ ਤੋਂ ਬਾਅਦ ਮੈਂ ਕੁੱਕਰ ਨੀਚੇ ਉਤਾਰ ਦਿੱਤਾ ਤੇ ਵੇਖ ਸਕਦੇ ਜੇ ਚਣੇ ਤੇ ਆਲੂ ਜਿਹੜੇ ਪੂਰੇ ਗਲ ਚੁੱਕੇ ਨੇ, ਤੁਹਾਨੂੰ ਮੈਂ ਦਿਖਾ ਵੀ ਦਿੰਦੀ ਹਾਂ। ਤੇ ਕਈ ਚਣੇ ਪਹਿਲਾਂ ਰਾਤ ਭਿਉਂਦੇ ਨੇ ਜਾਂ ਸਵੇਰੇ ਭਿਉਂਦੇ, ਸ਼ਾਮਾਂ ਨੂੰ ਬਣਾਉਂਦੇ ਆ, ਤੇ ਉਸ ਤਰ੍ਹਾਂ ਬਹੁਤ ਜ਼ਿਆਦਾ ਟਾਈਮ ਵੇਸਟ ਹੁੰਦਾ, ਤੇ ਇਸ ਤਰ੍ਹਾਂ ਬਣਾਉਣ ਨਾਲ ਜਿਹੜੇ ਬਹੁਤ ਜਲਦੀ ਬਣ ਜਾਂਦੇ ਚਾਰ ਪੰਜ ਸੀਟੀਆਂ ਦੇ ਵਿੱਚ। ਤੇ ਹੁਣ ਆਪਾਂ ਲਗਾਵਾਂਗੇ ਤੜਕਾ, ਤੇ ਇਸ ਤਰ੍ਹਾਂ ਸਬਜ਼ੀ ਵੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ।
ਤਾਂ ਆਪਾਂ ਤੜਕੇ ਦੀ ਪੂਰੀ ਤਿਆਰੀ ਕਰ ਲਈ ਆ ਅਤੇ ਹੁਣ ਆਪਾਂ ਤੜਕਾ ਲਗਾਵਾਂਗੇ। ਅਤੇ ਅਦਰਕ, ਪਿਆਜ਼, ਟਮਾਟਰ, ਮਿਰਚਾਂ ਆਪਾਂ ਸਾਰਾ ਗ੍ਰੈਂਡ ਕਰ ਲਿਆ ਮਿਕਸੀ ਦੇ ਵਿੱਚ। ਤਾਂ ਆਪਾਂ ਜੋ ਹਲਦੀ ਵਗੈਰਾ ਹੁਣ ਪਾਵਾਂਗੇ ਕਿ ਉਸ ਟਾਈਮ ਜਿਹੜਾ ਇਕੱਲਾ ਲੂਣ ਪਾ ਕੇ ਚਣਿਆਂ ਨੂੰ ਉਬਾਲਾ ਦਿੰਦੇ ਹਾਂ। ਹੁਣ ਅਸੀਂ ਸਾਰੇ ਮਸਾਲੇ ਐਡ ਕਰਾਂਗੇ। ਤੜਕੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਅਤੇ ਸਬਜ਼ੀ ਵਿੱਚ ਫਿਰ ਐਡ ਕਰਾਂਗੇ। ਲਓ ਜੀ, ਸਬਜ਼ੀ ਵੀ ਐਡ ਕਰ ਦਿੱਤੀ ਹੈ ਅਤੇ ਆਲੂ ਆਪਾਂ ਸਾਰੇ ਜਿਹੜੇ ਦੇ ਵਿੱਚ ਫੇਹ ਦਾਂਗੇ। ਅਤੇ ਇਸ ਤਰ੍ਹਾਂ ਸਬਜ਼ੀ ਜਿਹੜੀ ਬਹੁਤ ਜਲਦੀ ਬਣਦੀ ਆ ਅਤੇ ਸਵਾਦ ਵੀ ਬਹੁਤ ਜ਼ਿਆਦਾ ਬਣਦੀ, ਕਿਉਂਕਿ ਭੇਣ ਨਾਲ ਚਣੇ ਇੰਨੇ ਗਲਦੇ ਨਹੀਂ ਹੈਗੇ ਅਤੇ ਇਸ ਤਰ੍ਹਾਂ ਉਬਾਲਾ ਦਵਾਉਣ ਨਾਲ ਜਿਹੜੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਅਤੇ ਹੁਣ ਆਪਾਂ ਵਿੱਚ ਪਾ ਦਾਂਗੇ ਧਨੀਆ। ਧਨੀਏ ਤੋਂ ਬਗੈਰ ਜਿਹੜੀ ਸਬਜ਼ੀ ਸਰਦੀਆਂ ਦੇ ਵਿੱਚ ਚੰਗੀ ਲੱਗਦੀ ਨਹੀਂ ਹੈਗੀ ਅਤੇ ਧਨੀਏ ਨਾਲ ਕਲਰ ਕਾਫੀ ਵਧੀਆ ਲੱਗਦਾ ਵਾ। ਅਤੇ ਤੁਸੀਂ ਇਸ ਸਬਜ਼ੀ ਨੂੰ ਰੋਟੀ ਦੇ ਨਾਲ, ਪੂੜੀ ਦੇ ਨਾਲ ਲੈ ਸਕਦੇ ਜੇ ਅਤੇ ਵੇਖ ਸਕਦੇ ਜੀ ਕਿੰਨਾ ਵਧੀਆ ਸਬਜ਼ੀ ਦਾ ਕਲਰ ਹੋ ਗਿਆ ਵਾ। ਅਤੇ ਕਿਉਂਕਿ ਆਪੋ ਆਪਣੇ ਤਰੀਕੇ ਨਾਲ ਹਰ ਕੋਈ ਬਣਾਉਂਦਾ, ਤੁਸੀਂ ਜਿੱਦਾਂ ਤੁਹਾਨੂੰ ਤਰੀਕਾ ਚੰਗਾ ਲੱਗਦਾ ਤੁਸੀਂ ਕਰ ਲੈਂਦੇ ਜੋ, ਜਿੱਦਾਂ ਸਾਨੂੰ ਤਰੀਕਾ ਲੱਗਦਾ ਅਸੀਂ ਕਰ ਲੈਂਦੇ ਹਾਂ। ਲਓ ਜੀ, ਇੱਧਰ ਦੇਖ ਸਕਦੇ ਸ਼ਾਮਾਂ ਪਈਆਂ ਹੋਈਆਂ ਨੇ ਅਤੇ ਬੱਚੇ ਖੇਡ ਰਹੇ ਨੇ ਅਤੇ ਦੋਨਾਂ ਵਿੱਚ ਮੈਚ ਚੱਲਦਾ ਪਿਆ। ਕਦੀ ਕਦੀ ਸਾਡਾ ਵੀ ਦਿਲ ਕਰੇ ਅਤੇ ਆਪਾਂ ਵੀ ਖੇਡ ਲੈਂਦੇ ਹੁੰਦੇ, ਕਿਉਂਕਿ ਥੋੜ੍ਹਾ ਥੋੜ੍ਹਾ ਇੰਜੋਏ ਕਰਨਾ ਚਾਹੀਦਾ ਸਾਰਿਆਂ ਨੂੰ। ਅਤੇ ਹੁਣ ਮੈਂ ਫਰੀ ਨਹੀਂ ਸੀ ਅਤੇ ਮੈਂ ਥੋੜ੍ਹੀ ਇਹਨਾਂ ਦੀ ਵੀਡੀਓ ਬਣਾ ਲਈ, ਕਿਉਂਕਿ ਮੈਂ ਰੋਟੀ ਪਾਣੀ ਦਾ ਕਰਨਾ ਸੀ। ਵੇਖ ਸਕਦੇ ਜੇ ਸ਼ਾਮਾਂ ਪਈਆਂ ਹੋਈਆਂ ਨੇ ਅਤੇ ਜਦੋਂ ਦਿਲ ਕਰੇ ਆਪਾਂ ਸਾਰੇ ਜਣੇ ਲੱਗ ਜਾਂਦੇ ਹੁੰਦੇ ਖੇਡਣ। I hope ਹੀ ਤੁਹਾਨੂੰ ਇਹ ਮੇਰਾ ਵਲੌਗ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ ਅਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਬਹੁਤ ਵਧੀਆ ਲੱਗਦਾ ਅਤੇ ਅੱਗੇ ਵੀਡੀਓ ਬਣਾਉਣ ਨੂੰ ਦਿਲ ਕਰਦਾ ਵਾ।
ਹੈਂ ਹੈਂ ਉਹ ਜ਼ਬਾਨ ਦੀ ਹੁੰਦੀ ਇਹਨੇ ਕੱਛੂ ਛਾਂ ਹੁੰਦਾ ਨਾ।
ਓਏ ਹਾਏ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਪਰੇ ਪ੍ਰੇਤ ਦੇ ਥੱਲੇ ਦਾਤਰੀ ਹੁੰਦੀ ਆ।
ਉਹ ਆਂਦਾ ਮੈਂ ਮੋਟਰਸਾਈਕਲ ਚਲਾ ਭਰਾ।
ਉਹ ਮੈਟਰਾਂ ਦੀ ਜੀਭ ਹੀ।